ਲਓ ਵੀ ਪੰਜਾਬੀਓ, ਅੱਜ ਅਸੀਂ ਪਹੁੰਚੇ ਆ ਹੁਸ਼ਿਆਰਪੁਰ ਦਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਕਿਹੜਾ ਪਿੰਡ ਹੈ ਇਹ?
ਭੂੰਗਾ, ਭੂੰਗਾ ਦੇ ਲਾਗੇ ਨੂਰਪੁਰ ਨਡਾਲੀ।
ਨੂਰਪੁਰ ਨਡਾਲੀ। ਪਹਿਲੇ ਤਾਂ ਨਾਸਪਾਤੀਆਂ ਦਾ ਬਾਗ ਦਿਖਾ ਦੇ ਬਾਈ। ਤਾਂ ਜਗਰਾਜ ਅੱਲੋਵਾਲ ਜੀ ਨੂੰ, ਜਿਹੜੇ ਬਹੁਤ ਵੱਡੇ ਫੈਨ ਆ ਉਸਤਾਦ ਯਮਲਾ ਜੱਟ ਜੀ ਦੇ, ਤੇ ਇਹ ਗੀਤ ਗਾਉਣਗੇ ਧਾਰਮਿਕ। ਲੈ ਸੁਣ ਕੇ ਦੱਸਿਓ, ਫਿਰ ਆਪਾਂ ਬਾਅਦ ਚ ਜਾਣਕਾਰੀ ਦੇਵਾਂਗੇ ਇਹਨਾਂ ਬਾਰੇ। ਆਜੋ ਜੀ।
ਜੰਗਲ ਦੇ ਵਿੱਚ ਖੂਆ ਲਵਾ ਦੇ, ਉੱਤੇ ਪਵਾ ਦੇ ਡੋ। ਜੰਗਲ ਦੇ ਵਿੱਚ ਖੂਆ ਲਵਾ ਦੇ, ਉੱਤੇ ਪਵਾ ਦੇ ਡੋ। ਓ ਸਖੀਆ ਨਾਮ ਸਾਈਂ ਦਾ ਈ ਬੋਲ, ਨਾਮ ਸਾਈਂ ਦਾ ਬੋਲ।
ਕਿਆ ਬਾਤ ਆ ਯਾਰ,
ਓ ਸਖੀਆ ਨਾਮ ਸਾਈਂ ਦਾ ਈ ਬੋਲ, ਓ ਸਖੀਆ ਨਾਮ ਸਾਈਂ ਦਾ ਈ ਬੋਲ। ਨਾ ਕਰ ਨੀਂਦ ਪਿਆਰੀ ਇਤਨੀ, ਇਸ ਨਹੀਂ ਪਾਰ ਲਗਾਉਣਾ। ਵੇਖੀ ਤੈਨੂੰ ਜਾਗ ਨੀ ਆਉਣੀ, ਇੱਕ ਦਿਨ ਐਸਾ ਸੋਹਣਾ।
ਕਿਆ ਬਾਤ ਆ ਯਾਰ,
ਨਾ ਕਰ ਨੀਂਦ ਪਿਆਰੀ ਇਤਨੀ, ਇਸ ਨਹੀਂ ਪਿਆਰ ਲਗਾਉਣਾ। ਵੇਖੀ ਤੈਨੂੰ ਜਾਗ ਨੀ ਆਉਣੀ, ਇੱਕ ਦਿਨ ਐਸਾ ਸੋਹਣਾ। ਇਸ ਮਿੱਟੀ ਨੇ ਫਿਰ ਨੀ ਸੁਣਨੇ,
ਕਿਆ ਬਾਤ ਆ ਯਾਰ।
ਵਜਨ ਕੰਨਾਂ ਵਿੱਚ ਢੋਲ। ਓ ਸਖੀਆ ਨਾਮ ਸਾਈਂ ਦਾ ਈ ਬੋਲ, ਨਾਮ ਸਾਈਂ ਦਾ ਈ ਬੋਲ।
ਵਧੀਆ ਨਾਮ ਸਾਈਂ ਦਾ ਬੋਲ, ਕਿਆ ਬਾਤ ਆ ਯਾਰ।
ਓ ਸਖੀਆ ਨਾਮ ਸਾਈਂ ਦਾ ਈ ਬੋਲ, ਓ ਸਖੀਆ ਨਾਮ ਸਾਈਂ ਦਾ ਈ ਬੋਲ। ਮਾਸ ਬੇਗਾਨਾ ਖਾ ਖਾ ਪਲਣੇ, ਲਾਲਚ ਲੱਗਣੇ ਜਰਦੇ।
ਹਾਂ,
ਜਿੰਨਾ ਵਾਸਤੇ ਪਾਪ ਕਮਾਉਣਾ, ਨਹੀਂ ਬਣਨੇ ਤੇਰੇ ਘਰ ਦੇ।
ਤੇਰੇ ਘਰ ਦੇ, ਕਿਆ ਬਾਤ ਆ ਯਾਰ।
ਮਾਸ ਬੇਗਾਨਾ ਖਾ ਖਾ ਪਲਣੇ, ਲਾਲਚ ਲੱਗਣੇ ਜਰਦੇ।
ਹਾਂ,
ਜਿੰਨਾ ਵਾਸਤੇ ਪਾਪ ਕਮਾਉਂਦੇ, ਨਹੀਂ ਬਣਨੇ ਤੇਰੇ ਘਰ ਦੇ।
ਤੇਰੇ ਘਰ ਦੇ,
ਤੇਰੇ ਨਾਲ ਕਿਸੇ ਨਹੀਂ ਜਾਣਾ,
ਕਿਆ ਬਾਤ ਆ ਯਾਰ,
ਜਿਨ ਸੰਗ ਕਰੇ ਕਲੋਲ। ਓ ਸਖੀਆ ਨਾਮ ਸਾਈਂ ਦਾ ਈ ਬੋਲ, ਨਾਮ ਸਾਈਂ ਦਾ ਈ ਬੋਲ।
ਕਿਆ ਬਾਤ ਆ,
ਓ ਸਖੀਆ ਨਾਮ ਸਾਈਂ ਦਾ ਈ ਬੋਲ, ਓ ਸਖੀਆ ਨਾਮ ਸਾਈਂ ਦਾ ਈ ਬੋਲ।
ਚਲ ਬਸ। ਲਓ ਵੀ ਸੰਗਤੇ, ਕਿਆ ਹੈ ਬਾਈ, ਨਜ਼ਾਰਾ ਆ ਗਿਆ।
ਲਓ ਜੀ, ਆ
ਪਹਿਲਾਂ ਅਸਲ ਦੇ ਵਿੱਚ ਨਾ ਬਾਈ, ਜਦੋਂ ਪੰਜਾਬੀ ਆਪਣੇ ਹਨਾ ਕਿਤੇ ਵੀ ਪ੍ਰੋਗਰਾਮ ਹੋਣਾ ਧਾਰਮਿਕ, ਉਸਤਾਦ ਯਮਲਾ ਜੱਟ ਜੀ ਦਾ ਬਹੁਤ ਹਨਾ ਸਾਰੇ ਯਾਰ ਗੀਤ ਬਹੁਤ ਲਵਾਉਂਦੇ ਸੀ ਤੇ ਮਾਨਕ ਉਸਤਾਦ ਦੇ, ਤੇ ਪਰ ਬਾਈ ਯਾਰ ਉਹਦਾ ਸਮਾਂ ਹੀ ਲੰਘ ਗਏ।
ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ
ਪਰ ਜਿਨ੍ਹਾਂ ਨੇ ਉਹ ਬਾਈ ਸਮੇਂ ਸਿਰ ਦੇਖੇ ਆ ਤੇ ਉਸਤਾਦ ਜੀ ਨੂੰ ਸੁਣਿਆ, ਉਹ ਜ਼ਰੂਰ ਵੀਡੀਓ ਸ਼ੇਅਰ ਕਰੋ। ਇੱਕ ਹੋਰ ਇਹਦੀ ਖਾਸੀਅਤ ਆ ਉਸਤਾਦ ਦੀ, ਆਹ ਤੂੰਬੀ ਤੇ ਤੂੰਬਾ ਇਹ ਆਪ ਤਿਆਰ ਕਰਦਾ ਬਾਈ।
ਬਿਲਕੁਲ ਬਿਲਕੁਲ। ਆਪ
ਜੇ ਕਿਸੇ ਨੇ ਲੈਣਾ ਹੋਇਆ ਤਾਂ ਇਹਦਾ ਨੰਬਰ ਉੱਪਰ ਦੇਵਾਂਗੇ, ਠੀਕ ਹੈ ਕਿ ਨਹੀਂ? ਸਾਰੇ ਸੰਪਰਕ ਕਰਿਓ। ਤੇ ਅਗਲੀ ਵਾਰ ਫੇਰ ਆਣਾ ਕੋਈ ਵਧੀਆ ਵੀਡੀਓ ਲੈ ਕੇ ਆਵਾਂਗੇ, ਇਹਦਾ ਗੀਤ ਇੱਕ ਵਾਰੀ ਫੇਰ ਪਾਵਾਂਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਆ, ਧੰਨਵਾਦ ਜੀ।
ਧੰਨਵਾਦ।